ਨੈਸ਼ਨਲ ਹਾਈਵੇ ਦੇ ਅਧੀਨ ਜਦੋਂ ਅਧਿਕਾਰੀ ਮਾਛੀਵਾੜਾ ਦੇ ਅਧੀਨ ਪੈਂਦੇ ਪਿੰਡ ਸਹਿਜੋਂ ਮਾਜਰਾ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਜਾਂਦੇ ਨੇ ਤਾਂ ਕਿਸਾਨਾਂ ਵੱਲੋਂ ਤਿੱਖਾ ਵਿਰੋਧ ਪ੍ਰਦਰਸ਼ਨ ਕੀਤਾ ਜਾਂਦਾ ਹੈ। ਕਿਸਾਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਹੈ ਕਿ ਜਦੋਂ ਵੀ ਅਧਿਕਾਰੀ ਆਉਂਦੇ ਨੇ ਤੇ ਆਪਣਾ ਮੁੱਲ ਹੀ ਦੱਸਦੇ ਨੇ, ਜੋ ਅਸਲ ਜ਼ਮੀਨ ਦਾ ਮੁੱਲ ਹੈ ਉਹ ਨਹੀਂ ਦਿੰਦੇ। ਇਸੇ ਕਰਕੇ ਸਾਡੀ ਜ਼ਮੀਨ ਵੀ ਜਿਹੜੀ ਹੈ ਉਹ ਵਾਹ ਦਿੱਤੀ ਗਈ ਹੈ, ਜਿਸ ਦੇ ਵਿੱਚ ਫਸਲ ਜਿਹੜੀ ਹੈ ਉਹ ਲਗਾਈ ਗਈ ਸੀ। ਤਾਂ ਉੱਥੇ ਹੀ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਸਾਡੀ ਜ਼ਮੀਨ ਦਾ ਬਣਦਾ ਹੋਇਆ ਮੁੱਲ ਨਹੀਂ ਦੇਵੇਗੀ ਤਾਂ ਓਨਾ ਚਿਰ ਅਸੀਂ ਇਹ ਜ਼ਮੀਨਾਂ ਜਿਹੜੀਆਂ ਨਹੀਂ ਦੇਵਾਂਗੇ, ਤਾਂ ਇਸੇ ਤਰ੍ਹਾਂ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਉੱਥੇ ਹੀ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਹੈ ਕਿ ਗੱਲਬਾਤ ਦੇ ਰਾਹੀਂ ਮਸਲੇ ਨੂੰ ਹੱਲ ਕੀਤਾ ਜਾ ਰਿਹਾ ਅਤੇ ਮਾਹੌਲ ਪੂਰਾ ਸ਼ਾਂਤੀਪੂਰਵਕ ਹੈ।
ਲਵਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਆਹੀ ਪਿੰਡ ਦੇ ਸਹਿਜੋਂ ਮਾਜਰੇ ਦੇ ਵਾਸੀ।
ਇਕੱਠ ਕਰ ਗਿਆ ਗਿਆ, ਕੀ ਮਾਮਲਾ ਹੈ?
ਇਹ ਬਸ ਇਹਨਾਂ ਨੇ, ਪ੍ਰਸ਼ਾਸਨ ਨੇ ਜੀ ਕਹ ਲਓ ਵੀ ਧੱਕੇ ਨਾਲ ਇਹ ਆਪਣੀਆਂ ਜੇਸੀਬੀਆਂ ਲਾਤੀਆਂ ਖੇਤਾਂ ਵਿੱਚ ਤੇ ਸਾਨੂੰ ਉਹਨਾਂ ਦੇ ਰੇਟ ਵੀ ਸਹੀ ਨਹੀਂ ਮਿਲੇ, ਜਾਇਜ਼ ਨਹੀਂ ਮਿਲੇ ਤੇ ਬਹੁਤ ਪ੍ਰਸ਼ਾਸਨ ਨੇ ਧੱਕਾ ਕੀਤਾ ਕਿਸਾਨਾਂ ਨਾਲ ਜੀ। ਝੋਨਾ ਵੀ ਬਾਹਰ ਛੱਡੇ, ਮਤਲਬ ਵੀ ਟਰੈਕਟਰਾਂ ਨਾਲ ਇਹਨਾਂ ਨੇ ਸਾਰਾ ਕੁਝ ਤਬਾਹੀ ਜੀ ਮਚਾਈ ਪਈ।
ਜਿਹੜੇ ਜਿਹੜੇ ਅਧਿਕਾਰੀ ਆਏ ਸੀ ਉਹਨਾਂ ਨੂੰ ਤੁਸੀਂ ਰੋਕਿਆ ਕਿ?
ਤੁਸੀਂ ਹੁਣ ਇਹ ਦੇਖੋ ਵੀ ਹੁਣ ਇੰਨੇ ਪ੍ਰਸ਼ਾਸਨ ਆਇਆ ਹੋਇਆ, ਬੰਦਾ ਇਕੱਲਾ ਇਕੱਲਾ ਕੀ ਕਰੇ, ਕਿੱਧਰ ਨੂੰ ਜਾਵੇ, ਤੁਸੀਂ ਮੈਨੂੰ ਦੱਸੋ ਆਪ।
ਕੀ ਰੇਟ ਕਿੱਲੇ ਦੇ ਹਿਸਾਬ ਨਾਲ ਤੁਹਾਡੇ ਨਾਲ ਕੀਤਾ ਗਿਆ ਸੀ?
ਇਹਨਾਂ ਨੇ ਲਾਈ ਹੋਈ ਛਾਂਟ ਛਾਂਟ ਕੇ ਇਹਨਾਂ ਨੇ, ਹਾਂਜੀ।
ਤੇ ਨਾਲ ਦੇ ਪਿੰਡਾਂ ਦਾ ਰੇਟ ਕੀ ਚੱਲ ਰਿਹਾ ਸੀ?
ਨਾਲ ਤਾਂ ਵੱਧੇ ਸੀਗਾ ਮੇਰੇ ਹਿਸਾਬ ਨਾਲ।
ਜ਼ਮੀਨ ਦਾ ਰੇਟ ਤਾਂ ਚੱਲਦਾ 60 ਲੱਖ।
60 ਕੁ ਲੱਖ ਰੁਪਏ ਚੱਲਦਾ।
ਕਿੰਨੇ ਕੁ ਕਿੱਲੇ ਜ਼ਮੀਨ ਜਿਹੜੀ ਤੁਹਾਡੀ ਆਉਂਦੀ ਹੈ?
ਸਾਡੇ ਹੁੰਦੀ ਹੈ 1.5 ਕੁ ਕਿੱਲਾ ਆਉਂਦਾ।
ਹੁਣ ਤੁਹਾਡੇ ਵੱਲੋਂ ਇੱਥੇ ਕੋਈ ਵਿਰੋਧ ਪ੍ਰਦਰਸ਼ਨ ਕੀਤਾ?
ਬਸ ਮੈਂ ਤਾਂ ਇਹ ਕਹਿਣਾ ਜੀ, ਜਿਹੜੀਆਂ ਹੁਣ ਕਹਿ ਲਓ ਸ਼ਹਿਰਾਂ ਨੂੰ ਜਾਂਦੀਆਂ ਸੜਕਾਂ, ਉੱਥੇ ਲੁੱਕ ਨਹੀਂ ਪੈਂਦੀ ਇਹਨਾਂ ਤੋਂ, ਨਵੀਆਂ ਸੜਕਾਂ ਬਣਾਉਣ ਲੱਗੇ ਆ ਗਵਰਨਮੈਂਟ, ਤੁਸੀਂ ਮੈਨੂੰ ਦੱਸੋ।
ਤੁਹਾਡੀ ਗੱਲ ਹੋਈ ਇੱਥੇ ਕਿਸੇ ਪ੍ਰਸ਼ਾਸਨਿਕ?
ਕਿਸੇ ਇਹਨਾਂ ਨੇ ਕੋਈ ਨੋਟੀਫਿਕੇਸ਼ਨ ਨਹੀਂ ਦਿੱਤਾ, ਕੋਈ ਲਿਖਤੀ ਰੂਪ ਨਹੀਂ ਦਿੱਤਾ ਭਾਈ ਇੰਨੇ ਪੈਸੇ ਕਿਸਾਨਾਂ ਨੂੰ ਮਿਲਣੇ ਆ, ਇੰਨੇ ਨਹੀਂ। ਇਹਨਾਂ ਨੇ ਮਤਲਬ ਪਹਿਲਾਂ ਹੀ ਹੁਣ ਜੇਸੀਬੀਆਂ ਲਾ ਕੇ ਜ਼ਮੀਨਾਂ ਉਹ ਕਰਤੀਆਂ, ਕੈਬਰ ਕਰਤੀਆਂ ਤੇ ਬਾਅਦ ਵਿੱਚ ਪਤਾ ਨਹੀਂ ਕਿੰਨੇ ਰੇਟ ਦੇਣਗੇ, ਕਿੰਨੇ ਨਹੀਂ। ਮਤਲਬ ਕਾਰਵਾਈ ਇਹਨਾਂ ਨੇ ਆਪਣੇ ਵੱਲੋਂ ਕਰਤੀ।
ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਸੀ ਉਹ ਸਰਕਾਰ ਪ੍ਰਸ਼ਾਸਨ ਵੱਲੋਂ ਵਾਹ ਦਿੱਤੀਆਂ ਗਈਆਂ ਕਿ?
ਹਾਂਜੀ, ਅੱਧੀਆਂ ਤਾਂ ਵਾਹਤੀਆਂ ਤੇ ਕਿਸਾਨ ਮਤਲਬ ਤਿਆਰੀ ਵਿੱਚ ਸੀਗੇ ਤੇ ਹੁਣ ਬਹੁਤ ਧੱਕਾ ਹੋ ਰਿਹਾ ਇਹਨਾਂ ਵੱਲੋਂ।
ਕੋਈ ਜ਼ਮੀਨ ਤੇ ਤੁਹਾਡੇ ਵੱਲੋਂ ਕੋਈ ਸਟੇ ਜਾਂ ਕੋਈ ਲਵਾਇਆ ਗਿਆ ਸੀ?
ਨਾ ਨਾ, ਸਟੇ ਤਾਂ ਨਹੀਂ ਲਵਾਈ ਹੋਈ ਸੀ। ਹਾਂਜੀ, ਤੇ ਬਾਕੀ ਜਿਹੜੇ ਨੇ, ਕਿਉਂਕਿ ਹੁਣ ਅੱਜ ਕੱਲ੍ਹ ਜਿਹੜੇ ਕਿਸਾਨ ਆ ਉਹਨਾਂ ਕੋਲ ਇੰਨਾ ਹੈ ਵੀ ਨਹੀਂ ਵਕੀਲ ਕਰਕੇ ਮਤਲਬ ਵੀ ਆਪਣਾ ਸਟੇਜ 2 ਲਵਾਉਣ।
ਨਾਮ ਗੁਰਸੇਵਕ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸਹਿਜੋਂ ਮਾਜਰਾ ਜੀ।
ਇਕੱਠ ਕੀਤਾ, ਕੀ ਕਰਨਾ?
ਇਕੱਠ ਅੱਜ ਨੈਸ਼ਨਲ ਹਾਈਵੇ ਵਾਲੇ ਕਬਜ਼ੇ ਕਰਨ ਆਏ ਆ ਵੀਰੇ, ਉਹਦੇ ਵਿਰੋਧ ਵਾਸਤੇ ਇਕੱਠ ਕਰਿਆ ਹੋਇਆ ਜੀ।
ਜਿਹੜੀ ਜ਼ਮੀਨ ਤੁਹਾਡੀ ਐਕਵਾਇਰ ਕੀਤੀ ਗਈ ਉੱਤੇ ਤੁਹਾਨੂੰ ਕੋਈ ਰਾਸ਼ੀ ਮਿਲੀ ਕਿ ਨਹੀਂ?
ਨਾ ਨਾ ਨਾ, ਕੋਈ ਮੁਆਵਜ਼ਾ, ਕੋਈ ਇੱਕ ਪੈਸਾ ਵੀ ਨਹੀਂ ਮਿਲਿਆ ਕਿਸੇ ਨੂੰ। ਆਹ ਦੇਖ ਲਓ, ਜ਼ਿਮੀਂਦਾਰਾਂ ਦਾ ਝੋਨਾ ਵਾਹਤਾ, ਫਸਲ ਯਾਰ ਤੇ ਟੋਏ ਪੱਟਤਾ ਜ਼ਮੀਨ 'ਚ।
ਕੀ ਰੇਟ ਜ਼ਮੀਨ ਦੇ ਕਿੱਲੇ ਦੇ ਹਿਸਾਬ ਨਾਲ?
ਜ਼ਮੀਨ ਇਹਨਾਂ ਨੇ ਛਾਂਟ ਕੱਢਦੇ ਆ, ਕਹਿੰਦੇ ਸੀ ਛਾਂਟ ਕੱਢ ਕੇ ਦਿੰਦੇ 9,05,000 ਰੁਪਏ ਜੀ। ਰਜਿਸਟਰੀਆਂ ਮੇਰੇ ਪਿੰਡ ਦੀਆਂ 54 54 ਲੱਖ ਦੀਆਂ ਨੇ, 50 ਲੱਖ ਦੀਆਂ, 48 ਲੱਖ ਦੀਆਂ, ਛਾਂਟ ਕੱਢੀ ਹੋਈ 9 ਲੱਖ ਰੁਪਏ ਜੀ।
ਵੀ ਜਿਹੜੇ ਜ਼ਮੀਨ ਐਕਵਾਇਰ ਕਰਨਾ ਹੈ, ਪਹਿਲਾਂ ਤੁਹਾਨੂੰ ਦੱਸਿਆ ਗਿਆ ਕੋਈ ਵੀ ਤੁਹਾਡੀ ਜ਼ਮੀਨ ਵਾਹੀ ਜਾ ਰਹੀ ਹੈ ਕਿ?
ਨਹੀਂ, ਦੱਸਿਆ ਦੁੱਸਿਆ ਕੁਝ ਨਹੀਂਗਾ, ਸਾਨੂੰ ਤਾਂ ਉਰੇ ਖੇਤਾਂ 'ਚ ਆਇਆ ਸਾਨੂੰ ਪਤਾ ਲੱਗਿਆ ਵੀ ਪੁਲਿਸ ਆ ਗਈ ਇੰਨੀ ਸਾਰੀ।
ਔਰ ਪ੍ਰਸ਼ਾਸਨ ਵੱਲੋਂ ਕੀ ਜੇਸੀਬੀਆਂ ਚਲਾਈਆਂ ਜਾ ਰਹੀਆਂ, ਕੀ ਚਲਾਇਆ ਜਾ ਰਿਹਾ?
ਪ੍ਰਸ਼ਾਸਨ ਵੱਲੋਂ ਜੇਸੀਬੀਆਂ, 4x4 tractor, ਝੋਨਾ ਵਾਹਤਾ ਲੋਕਾਂ ਦਾ, ਮੱਕੀਆਂ ਉਜਾੜਤੀਆਂ।
ਤੁਹਾਡੇ ਵੱਲੋਂ ਰੋਕਣ ਦੀ ਕੋਸ਼ਿਸ਼?
ਰੋਕਣ ਦੀ ਕੋਸ਼ਿਸ਼ ਕੀਤੀ ਗਈ ਸਾਡੇ ਵੱਲੋਂ, ਪਰ ਇੰਨੀ ਪੁਲਿਸ ਲਿਆਂਦੀ ਹੋਈ ਆ, ਚੱਕ ਚੱਕ ਸਾਨੂੰ ਖਿੱਚਦੇ, ਗੱਡੀਆਂ ਸੱਟਦੇ ਖਿੱਚ ਖਿੱਚ ਕੇ।
ਅਸੀਂ ਤੁਹਾਨੂੰ ਚੱਕ ਕੇ ਲੈ ਜਾਵਾਂਗੇ। ਕੀ ਮੰਗ ਹਾਂ।
ਮੰਗ ਤਾਂ ਸਰਕਾਰ ਤੋਂ ਹੈ ਵੀ ਜੇ ਸੜਕ ਬਣਾਉਣੀ ਆ ਤਾਂ ਬਣਾਵੇ ਜੀ ਸਦਕੇ, ਪਰ ਸਾਨੂੰ ਜਿਹੜਾ ਰੇਟ ਆ, ਸਾਨੂੰ ਮਾਰਕੀਟ ਰੇਟ ਤੇ ਮਲਟੀ ਫੈਕਟਰ ਲਾ ਕੇ ਦਿਓ, ਸਾਨੂੰ ਰੇਟ ਸਹੀ ਦਿੱਤੇ ਜਾਣ। 4 ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ ਸਰਕਾਰ ਦੇ ਮਗਰ, ਕਦੇ ਉੱਥੇ ਚਲੇ ਗਏ, ਉੱਥੇ ਚਲੇ ਗਏ। ਭਗਵੰਤ ਮਾਨ ਤੱਕ ਅਸੀਂ ਗੇੜੇ ਲਾ ਲਈ ਵੀ ਸਾਡੀਆਂ ਜ਼ਮੀਨਾਂ ਦੇ ਰੇਟ ਪਾਏ ਜਾਣ, ਪਰ ਕਿਤੇ ਕੋਈ ਸੁਣਵਾਈ ਨਹੀਂ ਹੈ।
ਸੁੱਚਾ ਸਿੰਘ।
ਕਿਹੜਾ ਪਿੰਡ ਹੈ ਜੀ?
ਸਹਿਜੋਂ ਮਾਜਰਾ।
ਤੇ ਬਾਪੂ ਜੀ, ਕੀ ਮਾਮਲਾ ਅੱਜ ਇਕੱਠ ਕੀਤਾ ਗਿਆ ਜੀ?
ਮੈਂ ਜਾਂ ਸਾਡੀਆਂ ਜ਼ਮੀਨਾਂ ਜਿਹੜੇ ਹਾਈਵੇ ਸੜਕ ਬਣਾਉਣੀ ਆ, ਉਹਦੇ ਲਈ ਇਨਕੁਆਇਰ ਕਰਨ ਆਏ ਤੇ ਨਾ ਸਾਨੂੰ ਪੈਸਾ ਮਿਲਿਆ, ਨਾ ਸਾਨੂੰ ਨੋਟਿਸ ਮਿਲਿਆ। ਪੁਲਿਸ ਪ੍ਰਸ਼ਾਸਨ ਲੈ ਕੇ ਆ ਗਏ, ਕਮਾਂਡੋ ਵਾਲੇ, ਲੇਡੀ ਪੁਲਿਸ, 10 12 SHO, DSP ਵਗੈਰਾ ਸਭ ਆ ਗਏ। ਹੁਣ ਅਸੀਂ ਡਰਦੇ ਮਾਰੇ ਆਪ ਕਿਆ ਕਰੀਏ, ਉਹਨਾਂ ਨੇ ਮੋਰੀ ਡਾਂਗਾ ਲੈ ਕੇ ਆਏ।
ਤੁਹਾਡੇ ਵੱਲੋਂ ਰੋਕਿਆ ਨਹੀਂ ਗਿਆ ਉਹਨਾਂ ਨੂੰ?
ਹਾਂ।
ਰੋਕਿਆ ਨਹੀਂ ਗਿਆ ਜੀ ਤੁਹਾਡੇ ਵੱਲੋਂ?
ਇਹਨੇ ਰੋਕਿਆ ਅਸੀਂ ਸਾਡੀ ਫਸਲਾਂ ਖੜੀਆਂ, ਸਾਨੂੰ ਪੈਸਾ ਨਹੀਂ ਮਿਲਿਆ ਹੈਗਾ, ਨਾ ਅਸੀਂ ਪੈਸੇ ਚੱਕੇ।
ਜਿਹੜੀਆਂ ਫਸਲਾਂ ਬੀਜੀਆਂ ਸੀ ਉਹ ਵਾਹੀਆਂ ਗਈਆਂ ਕਿ
ਬਾਅਦ ਤੇ ਜੀ।
ਇਹ ਕੀ ਰੇਟ ਕਿੱਲੇ ਹਿਸਾਬ ਨਾਲ ਤੁਹਾਨੂੰ ਮਿਲਿਆ ਜੀ?
ਇਹ ਕਿੱਲੇ 28 ਲੱਖ ਦੇ ਹਿਸਾਬ ਨੂੰ ਦਿੱਤਾ, ਜਦ ਕਿ ਰੇਟ ਸਾਡਾ ਇਹ ਮੇਰੇ ਖਿਆਲ ਹੈ ਇਸ ਟਾਈਮ ਹੁਣ 70 80 ਲੱਖ ਰੁਪਏ ਦੇ ਭਾਅ ਨੂੰ ਅਸੀਂ ਆਪ ਖੁਦ ਖਰੀਦਣ ਲਈ ਤਿਆਰ ਹਾਂ 70 80 ਨੂੰ।
ਕੀ ਮੰਗ ਕੀ ਹੈ ਜੀ ਹੁਣ ਤੁਹਾਡੀ ਪ੍ਰਸ਼ਾਸਨ?
ਸਾਡੀ ਮੰਗ ਇਹ ਹੈ ਵੀ ਸਾਡੀ ਜਾਇਜ਼ ਜਾਇਜ਼ ਰੇਟ ਮਿਲਣੇ ਚਾਹੀਦੇ ਹੈ, ਨਾ ਕਿ ਇਹ ਹੋਣੇ ਚਾਹੀਦੇ ਆ ਰੇਟ ਵੀ ਹਾਂ ਆਹ ਚੱਕੋ ਪੈਸੇ। ਇਹ ਸਾਡੇ ਨਾਲ ਜ਼ਬਰਦਸਤੀ ਧੱਕਾ ਕਰ ਰਹੇ ਨੇ। ਇਹ ਜਿਹੜੀ ਸਾਡੀ ਉਪਜਾਊ ਜ਼ਮੀਨ ਸੀ, ਇਹ ਆਜ਼ਾਦੀ ਦੇ ਟਾਈਮ ਤੇ ਸਾਡੀ ਇਹ ਜ਼ਮੀਨ ਸਾਰਿਆਂ ਨਾਲੋਂ ਜ਼ਿਆਦਾ ਉਪਜਾਊ ਸੀ ਪੂਰੇ ਆਪਣੇ ਪੰਜਾਬ 'ਚ। ਇਹ ਜ਼ਮੀਨ ਜਿੱਥੇ ਅਸੀਂ ਖੜ੍ਹੇ ਹਾਂ, ਨਹੀਂ ਕਿਤੇ ਦਲਦਲ ਤੇ, ਕਿਤੇ ਪੱਥਰ ਤੇ, ਕਿਤੇ ਕੁਛ ਤੇ, ਉਹਨਾਂ ਨੂੰ ਕਰੋੜ ਕਰੋੜ ਰੁਪਈਆ। ਸਾਡੀ ਜਿਹੜੀ ਇੱਕ ਇੱਕ ਰੁਪਈਏ ਵਾਲੀ ਜ਼ਮੀਨ ਦੀ ਕੀਮਤ ਸੀ ਉਸ ਟਾਈਮ, ਇੱਕ ਰੁਪਈਏ ਵਾਲੀ ਜ਼ਮੀਨ ਅਸੀਂ ਵੇਚ ਕੇ 12 ਕਿੱਲੇ ਹੋਰ ਖਰੀਦ ਲੈਂਦੇ ਉਸ ਟਾਈਮ। ਉਹ ਕਿੱਲੇ ਦੀ ਕੀਮਤ ਇਹਨਾਂ ਨੇ 8-28 ਲੱਖ ਨੂੰ ਦੇ।
ਇਹ ਸਾਡਾ ਬਿਲਕੁਲ ਪੀਸਫੁਲ ਜਿਹੜਾ ਪੋਜੈਸ਼ਨ ਹੈ ਨੈਸ਼ਨਲ ਹਾਈਵੇ ਦਾ ਚੱਲ ਰਿਹਾ। ਸਾਡੇ ਜਿਹੜੇ ਦੋ ਅਫਸਰ ਨੇ, ਡੀਐਸਪੀ ਸਰ ਕਰਮਜੀਤ ਸਿੰਘ ਗਰੇਵਾਲ ਤੇ ਡੀਐਸਪੀ ਸਰ ਕੁਲਵਿੰਦਰ ਸਿੰਘ ਹੋਰੀ, 100 ਜਵਾਨ ਸਾਡਾ ਜਿਹੜਾ ਇਸ ਡਿਊਟੀ ਲਈ ਤਾਇਨਾਤ ਹੈ। ਬਿਲਕੁਲ ਸ਼ਾਂਤੀਪੂਰਨ ਚੱਲ ਰਿਹਾ ਨੈਸ਼ਨਲ ਹਾਈਵੇ ਦਾ ਪੋਜੈਸ਼ਨ ਹੈ, ਉਹ ਆਪਣਾ ਪੋਜੈਸ਼ਨ ਜਿਹੜਾ ਕੰਟੀਨਿਊ ਕਰ ਰਿਹਾ।
ਜਿਹੜੇ ਲੋਕ ਸਰ, ਇੱਕ ਦੋ ਲੋਕ ਇਹ ਕਹਿ ਰਹੇ ਸੀ ਕਿ ਸਾਨੂੰ ਜਿਹੜੇ ਆ ਪੈਸੇ ਘੱਟ ਪਾਏ ਜਾ ਰਹੇ ਨੇ, ਉਹਨਾਂ ਦਾ ਥੋੜਾ ਬਹੁਤਾ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ।
ਇਹ ਐਸਡੀਐਮ ਸਾਹਿਬ ਦਾ ਕੰਮ ਹੈ ਜੀ, ਜਿਨ੍ਹਾਂ ਦੀ ਡਿਊਟੀ ਆ, ਉਹ ਦੇਖਣਗੇ ਵੀ ਪੈਸੇ ਘੱਟ ਵੱਧ ਆ, ਜਿੰਨੇ ਵੀ ਜੋ ਜਾਇਜ਼ ਆ ਉਹ ਇਹਨਾਂ ਨੂੰ ਮਿਲੂਗਾ, ਜੋ ਮਾਰਕੀਟ ਪ੍ਰਾਈਸ ਰੇਟ ਆਫ।
ਹੋਰ ਕਿਸੇ ਤਰ੍ਹਾਂ ਦੀ ਕੋਈ ਸਰ ਅਜਿਹੀ ਅਣਸੁਖਾਵੀਂ ਘਟਨਾ ਤਾਂ ਨਹੀਂ ਹੋਈ ਕਿ ਕਈ ਵੀ ਅਸੀਂ ਨਹੀਂ ਹੋਣ ਦੇਣੀ, ਜਿਹੜੀ ਜ਼ਮੀਨ ਐਕਵਾਇਰ ਨਹੀਂ ਕਰਨ ਦੇਣੀ?
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਲੋਕ ਆਪਣਾ ਵਧੀਆ ਕੋਆਪਰੇਟ ਕਰ ਰਹੇ।